ਨੂੰ ਜੇ ਪਤਾ ਆ ਵੀ Bhaana Sidhu ਇੱਕ ਸਮਾਜ ਸੇਵੀ ਆ ਜਿਹਦੇ ਤੇ ਨਜਾਇਜ਼ ਪਰਚਾ ਕੀਤਾ ਗਿਆ। ਪਹਿਲਾ ਪਰਚਾ ਕੀਤਾ ਗਿਆ ਦਸ ਹਜ਼ਾਰ ਦਾ, ਉਹ ਵੀ ਝੂਠਾ। ਤੇ ਉਸ ਤੋਂ ਬਾਅਦ ਜਦੋਂ ਉਹ ਪਰਚੇ ਦੇ ਵਿੱਚ ਉੱਥੇ ਰੋਕ ਲਓ ਬਸ, ਜਦੋਂ ਜ਼ਮਾਨਤ ਹੋ ਜਾਂਦੀ ਆ ਤਾਂ ਨਾਲ ਦੀ ਨਾਲ ਇੱਕ ਪਟਿਆਲਾ ਦੇ ਵਿੱਚ ਪਰਚਾ ਪਾ ਦਿੱਤਾ ਜਾਂਦਾ ਵੀ ਉਹਦੀ ਚੈਨੀ ਖੋਹਣ ਦਾ, ਤੇ ਪਰਚਾ ਕੀਤਾ ਜਾਂਦਾ ਵੀ ਅਠਾਰਾਂ ਲੱਖ ਦੀ ਗੱਡੀ ਸਕਾਰਪੀਓ ਦੇ ਵਿੱਚ ਨੌਜਵਾਨ ਆਉਂਦਾ ਤੇ ਉਹ ਚੈਨੀ ਖੋਹਦਾ, ਇੰਨਾ ਨਜਾਇਜ਼ ਧੱਕਾ। ਤੇ ਉਸ ਤੋਂ ਬਾਅਦ ਤੀਜਾ ਪਰਚਾ ਅਬੋਹਰ ਦੇ ਵਿੱਚ ਪਾਇਆ ਜਾਂਦਾ ਆ ਤੇ ਚੌਥਾ ਪਰਚਾ ਮੋਹਾਲੀ ਦੇ ਵਿੱਚ ਵੀ ਤਿਆਰ ਆ। ਜੇ ਆਪਾਂ ਨਾ ਉਹ ਵੀਰ ਦੇ ਨਾਲ ਖੜੇ, Bhaana Sidhu ਦੇ ਨਾਲ ਨਾਲ ਖੜੇ, ਤਾਂ ਆਉਣ ਵਾਲੇ ਦਿਨਾਂ 'ਚ ਇਹ ਪਰਚੇ ਆਪਣੇ ਤੇ ਵੀ ਪੈਣੇ ਨੇ। ਉਨੱਤੀ ਤਰੀਕ ਨੂੰ ਪਿੰਡ ਕੋਟਦੁੰਨੇ, ਬਰਨਾਲਾ ਜ਼ਿਲ੍ਹਾ, ਉੱਥੇ ਵੱਡਾ ਇਕੱਠ ਰੱਖਿਆ ਗਿਆ। ਸਾਰਿਆਂ ਨੂੰ ਬੇਨਤੀ ਹੈ ਵੀ ਬਾਈ ਹੱਕ ਤੇ ਸੱਚ ਦੇ ਲਈ ਲੜਨ ਵਾਲਿਆਂ ਦੇ ਨਾਲ ਖੜੋ। ਉਹ ਦਿਨ ਦੂਰ ਨਹੀਂ ਵੀ ਕੱਲ੍ਹ ਨੂੰ ਜੇ ਆਪਾਂ ਹੱਕ ਤੇ ਸੱਚ ਦੀ ਗੱਲ ਕਰਾਂਗੇ, ਉਹ ਪਰਚੇ ਆਪਣੇ ਤੇ ਨਹੀਂ ਪੈਣੇ। ਪਹਿਲਾਂ ਇੰਨੇ ਨੌਜਵਾਨ ਚੱਕ ਚੱਕ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ ਗਏ ਨੇ, ਤੇ ਹੁਣ ਇੱਕ ਹੋਰ ਆਪਣਾ ਹੀਰਾ ਭਰਾ ਜਿਹੜਾ ਕੰਮ ਪ੍ਰਸ਼ਾਸਨ ਦਾ ਸੀ, ਜਿਹੜਾ ਕੰਮ ਸਰਕਾਰਾਂ ਦਾ ਸੀ, ਲੱਖਾਂ ਏਜੰਟਾਂ ਤੋਂ ਲੱਖਾਂ ਰੁਪਈਆ, ਕਰੋੜਾਂ ਰੁਪਈਆ ਨੌਜਵਾਨਾਂ ਦਾ ਵਾਪਸ ਕਰਾਇਆ, ਤੇ ਜਿਹੜੀ ਗੱਲ ਕੋਈ ਫੜ ਨਹੀਂ ਰਿਹਾ ਸੀ, ਕੋਈ ਬੋਲ ਨਹੀਂ ਰਿਹਾ ਸੀ ਕੋਈ ਵੀ ਇਸ ਮੁੱਦੇ ਤੇ, ਉਹ ਵੀਰ ਨੇ ਆਪ ਮੂਹਰੇ ਹੋ ਕੇ ਆਪਣੀ ਜਾਨ ਦਾ ਰਿਸਕ, ਲੱਖਾਂ ਗੈਂਗਸਟਰਾਂ ਦੀਆਂ ਉਹਨੂੰ ਧਮਕੀਆਂ ਧਮਕੀਆਂ ਆਈਆਂ, ਸਰਕਾਰ ਨੇ ਉਹਨੂੰ ਬਹੁਤ ਧਮਕਾਇਆ, ਪਰ ਉਹ ਚੁੱਪ ਨਹੀਂ ਕਰਿਆ। ਤੇ ਜਦ ਉਹ ਚੁੱਪ ਨਹੀਂ ਕਰਿਆ ਤਾਂ ਉਹਨੂੰ ਝੂਠੇ ਪਰਚੇ ਪਾ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਉਹਦੇ ਤੇ ਜਿਹੜਾ ਤਸ਼ੱਦਦ ਕੀਤਾ ਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਕਿਵੇਂ ਉਹਨੂੰ ਰਿਮਾਂਡ ਤੇ ਲਿਆ ਕੇ ਵੀ ਇੱਕ ਗੈਂਗਸਟਰ ਦੀ ਤਰ੍ਹਾਂ ਟੌਰਚਰ ਕੀਤਾ ਗਿਆ। ਤੇ ਉਹ ਰਿਮਾਂਡ ਵੀ ਇੱਕ ਹੋਰ ਰਿਮਾਂਡ ਲੈ ਲਿਆ ਗਿਆ ਤਾਂ ਪਟਿਆਲੇ ਸੀਆਈਏ ਸਟਾਫ ਦੇ ਵਿੱਚ, ਉੱਥੋਂ ਹਲੇ ਪਤਾ ਨਹੀਂ ਵੀ ਕੀ ਤਸ਼ੱਦਦ ਹੋਣਾ ਭਾਨੇ ਸਿੱਧੂ ਤੇ। ਤੇ ਲੁਧਿਆਣੇ ਤੋਂ ਜ਼ਮਾਨਤ ਹੋ ਗਈ ਸੀ ਤੇ ਉਦੋਂ ਬਾਅਦ ਪਟਿਆਲੇ ਦੇ ਵਿੱਚ ਪਰਚਾ ਕੱਟ ਦਿੱਤਾ ਜਾਂਦਾ, ਉਦੋਂ ਬਾਅਦ ਅਬੋਹਰ ਦੇ ਵਿੱਚ ਪਰਚਾ ਕੱਟ ਦਿੱਤਾ ਜਾਂਦਾ, ਤੇ ਇੱਕ ਪਰਚਾ ਮੋਹਾਲੀ ਦੇ ਵਿੱਚ ਵੀ ਤਿਆਰ ਆ, ਉਹ ਵੀ ਤੁਹਾਡੇ ਸਾਹਮਣੇ ਸ਼ਾਮ ਤੱਕ ਹੋ ਜਾਣਾ, ਦੇਖ ਲਿਓ ਜੇ ਆਪਾਂ ਨਾ ਨਾਲ ਖੜੇ ਬਾਈ ਦੇ। ਤੇ ਕੱਲ ਨੂੰ ਬਾਈ ਦੇ ਪਿੰਡ ਇਕੱਠ ਰੱਖਿਆ ਗਿਆ ਉਨੱਤੀ ਤਰੀਕ ਦਾ, ਤੇ ਸਾਰਿਆਂ ਨੇ ਪਹੁੰਚਣਾ। ਬੇਨਤੀ ਹੈ ਵੀ ਆਪਾਂ ਆਪਣੇ ਨਿੱਜੀ ਲਾਈਫ ਤੇ ਆਪਾਂ ਨੂੰ ਐ ਵੀ ਆਪਾਂ ਕਿਸੇ ਤੋਂ ਕੀ ਲੈਣਾ। ਉਹ ਬਾਈ ਨੇ ਵੀ ਕੀ ਲੈਣਾ ਸੀ ਲੋਕਾਂ ਤੋਂ, ਕੀ ਲੈਣਾ ਸੀ ਉਹਨੇ ਕਿਸੇ ਦੇ ਪੈਸੇ ਵਾਪਸ ਕਰਾ ਕੇ, ਉਹਨੇ ਕਿਹੜਾ ਕਿਸੇ ਤੋਂ ਕੋਈ ਖੱਟੀ ਖਾਧੀ ਹੈ ਜਾਂ ਤਾਂ ਉਹ ਵੀ ਖਾਣੀ ਖਾ ਲਈ ਹਨਾ। ਤੇ ਉਹ ਝੂਠੇ ਇਲਜ਼ਾਮ ਲਾ ਰਹੇ ਨੇ, ਕੋਈ ਇੱਕ ਰੁਪਈਏ ਦਾ ਉਹਦੇ ਤੇ ਸੱਚਾ ਇਲਜ਼ਾਮ ਸਾਬਤ ਨਹੀਂ ਹੋਇਆ ਉਹਨਾਂ ਤੋਂ। ਇਹਨਾਂ ਨੇ ਹਰ ਪਾਸੇ ਨੂੰ ਕੋਸ਼ਿਸ਼ ਕੀਤੀ ਵੀ ਕੋਈ ਉਹਦਾ ਮਾੜਾ ਗੁਣ ਲੱਭੇ, ਉਹਨੂੰ ਫੇਰ ਚੱਕ ਕੇ ਸੁੱਟੀਏ। ਫਿਰ ਇਹਨਾਂ ਨੇ ਹੰਭ ਕੇ ਹਾਰ ਕੇ ਸਮੇਂ ਦੀ ਸਰਕਾਰ ਨੇ ਬਰਦਾਸ਼ਤ ਨਹੀਂ ਹੋਇਆ ਜੀ ਤੋਂ ਵੀ ਇੱਕ ਆਮ ਬੰਦੇ ਦੇ ਘਰੇ ਕਿਵੇਂ ਕਚਹਿਰੀ ਲੱਗ ਰਹੀ ਆ, ਵੀ ਇੱਕ ਜਿਹੜੇ ਕੰਮ ਪ੍ਰਸ਼ਾਸਨ ਕੋਲ ਲੋਕ ਆਉਣੇ ਚਾਹੀਦੇ ਸੀ ਵੀ ਸਾਡੇ ਕੋਲ ਗਿੜਗਿੜਾਉਂਦੇ ਹੁੰਦੇ ਲੋਕ, ਵੀ ਉਹ ਇੱਕ ਆਮ ਬੰਦਾ ਕਰਾ ਰਿਹਾ, ਵੀ ਏਜੰਟਾਂ ਦੇ ਪੈਸੇ ਕਿਵੇਂ ਵਾਪਸ ਕਰਾ ਰਿਹਾ, ਵੀ ਪ੍ਰਸ਼ਾਸਨ ਤੋਂ ਪੈਸੇ ਵਾਪਸ ਨਹੀਂ ਹੋਏ, ਕੋਰਟ ਤੋਂ ਪੈਸੇ ਨਹੀਂ ਵਾਪਸ ਹੋਏ, ਵੀ ਉਹ ਬੰਦਾ ਪੈਸੇ ਵਾਪਸ ਕਰਾ ਰਿਹਾ। ਕਿਉਂ ਕਰ ਰਹੇ ਸੀ ਏਜੰਟਾਂ ਤੋਂ ਡਰਦੇ ਪੈਸੇ ਵਾਪਸ? ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜੇ ਏਜੰਟ ਦੀ ਵੀਡੀਓ ਪੈ ਜਾਂਦੀ ਸੀ, ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਏਜੰਟ ਠੱਗ ਹੈ, ਤੇ ਲੋਕ ਜਾਗਰੂਕ ਹੋ ਜਾਂਦੇ ਸੀ ਵੀ ਇਹ ਬੰਦੇ ਦੀ ਤਾਂ ਵੀਡੀਓ ਪਈ ਵੀ ਆ, ਤੇ ਉਹਦਾ ਬਿਜ਼ਨਸ ਉਹ ਠੱਪ ਹੋ ਜਾਂਦਾ ਸੀ। ਉਦੋਂ ਬਾਅਦ ਇਹ ਗੱਲ ਤੇ ਮਾਰੇ ਡਰਦੇ ਏਜੰਟ ਪੈਸੇ ਵਾਪਸ ਕਰਦੇ ਸੀ।
ਤੇ ਜਿਨ੍ਹਾਂ ਨੇ ਤਾਂ ਪੈਸੇ ਵਾਪਸ ਹੋ ਗਏ ਉਹ ਵੀ, ਤੇ ਜਿਨ੍ਹਾਂ ਨੇ ਹੋਰ ਲੜਾਈਆਂ ਲੜੀਆਂ, ਕਿਸਾਨੀ ਸੰਘਰਸ਼ ਤੇ ਇੰਨਾ ਕੁਛ ਸਹਿਆ ਉਹ ਬੰਦੇ ਨੇ, ਉਹਦੇ ਵੀ ਪਰਚੇ ਝੱਲੇ। ਤੇ ਉਦੋਂ ਬਾਅਦ ਪਟਿਆਲੇ ਹੜ੍ਹਾਂ ਦੇ ਵਿੱਚ ਤੇ ਕਿੰਨੀਆਂ ਅਨੇਕਾਂ ਕੁੜੀਆਂ ਦੇ ਘਰ ਵਸਾਏ। ਉਹ ਚੀਜ਼ਾਂ ਸੋਸ਼ਲ ਮੀਡੀਆ ਤੇ ਚਲੋ ਨਹੀਂ ਪਾਈਆਂ ਜਾਂਦੀਆਂ ਹਨਾ, ਵੀ ਕੁੜੀਆਂ ਜਿਹੜੀਆਂ ਨੇ ਦਹੇਜ ਲਈ ਤੰਗ ਕੀਤਾ ਜਾਂ ਚੀਜ਼ਾਂ ਹੋਰ, ਉਹ ਇੱਕ ਬਾਈ ਦੇ ਫੋਨ ਕਰਕੇ ਕਿ ਇੰਨੇ ਇੰਨੇ ਘਰ ਵਸੇ ਨੇ। ਤੇ ਮੇਰੀ ਤਾਂ ਹੁਣ ਇੱਕ ਬੇਨਤੀ ਆ ਵੀ ਅਸੀਂ ਬਈ ਤੁਰੇ ਆ, ਦੇਖੋ ਅਸੀਂ ਵੀ ਤੁਰੇ ਆ, ਤੁਹਾਡਾ ਵੀ ਫਰਜ਼ ਬਣਦਾ, ਸਾਡਾ ਕੋਈ ਨਿੱਜੀ ਕੰਮ ਥੋੜੀ ਆ ਇਹ, ਜਾਂ ਕਿਸੇ ਉਹ ਬਾਈ ਦਾ ਕੋਈ ਨਿੱਜੀ ਕੰਮ ਨਹੀਂ ਸੀ। ਗੱਲ ਇਹ ਹੈ ਵੀ ਹੁਣ ਸਰਕਾਰ ਧੱਕੇ ਤੇ ਉਤਰ ਆਈ ਵੀ ਚੁਰਾਸੀ ਵਾਲੇ ਹਾਲਾਤ ਹੋ ਗਏ ਵੀ ਜਿਹੜੇ ਜਿਹਦਾ ਜੀ ਕਰਦਾ, ਜਿਹੜੇ ਨੌਜਵਾਨ ਤੇ ਜੀ ਕਰਦਾ ਝੂਠਾ ਪਰਚਾ ਪਾ ਦਿੱਤਾ ਜਾਂਦਾ ਤੇ ਉਹਨੂੰ ਜੇਲ੍ਹ 'ਚ ਡੱਕ ਦਿੱਤਾ ਜਾਂਦਾ। ਤੇ ਬੋਲਦਾ ਕੋਈ ਨਹੀਂ, ਨਾ ਕੋਈ ਆਪੋਜੀਸ਼ਨ ਪਾਰਟੀ ਬੋਲਦੀ ਆ। ਵਿਰੋਧੀ ਪਾਰਟੀਆਂ ਦਾ ਕੰਮ ਕੀ ਹੁੰਦਾ ਵੀ ਸਮੇਂ ਦੀ ਸਰਕਾਰ ਨੂੰ ਉਹਨਾਂ ਦੇ ਕੰਮ ਗਿਣਾ ਵੀ ਉਹਨੇ ਕੀ ਕੰਮ ਕਰਨੇ ਆ, ਵੀ ਉਹਦੀਆਂ ਮਾੜੀਆਂ ਕਰਤੂਤਾਂ ਦੱਸੇ। ਸਾਰੇ ਚੁੱਪ ਕਰਕੇ ਡਰੇ ਘਰਾਂ 'ਚ ਬੈਠੇ ਨੇ ਵੀ ਕਿਤੇ ਕੱਲ੍ਹ ਨੂੰ ਸਾਨੂੰ ਨਾ ਚੱਕ ਕੇ ਸਿੱਟ ਦੇਣ। ਇਹ ਬਹੁਤਾ ਸਮਾਂ ਚੁੱਪ ਕਰਕੇ ਕੰਮ ਨਹੀਂ ਚੱਲਣਾ ਵੀਰੋ, ਆਪਾਂ ਨੂੰ ਬੋਲਣਾ ਪੈਣਾ, ਹੱਕ ਤੇ ਸੱਚ ਲਈ ਲੜਨਾ ਪੈਣਾ। ਆਪਣੇ ਗੁਰੂ ਦੇਖੋ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਗੁਰੂਆਂ ਨੇ, ਇੰਨੀਆਂ ਕੁਰਬਾਨੀਆਂ ਤਾਂ ਹੀ ਆਪਣੀ ਕੌਮ ਹੈ ਸਿੱਖ ਕੌਮ ਅੱਜ ਰਾਜ ਆਪਣਾ ਰਾਜ ਮਿਲਿਆ ਹੋਇਆ ਤੇ ਆਪਣਾ ਰਾਜ ਕਿਉਂ ਗਿਆ? ਗਦਾਰਾਂ ਕਰਕੇ ਦਿੱਤੀ, ਜਿਹੜੇ ਆਪਣੇ ਲੋਕ ਗਦਾਰ ਨਿਕਲੇ। ਤੇ ਅੱਜ ਆਪਣੇ ਤੇ ਜ਼ੁਲਮ ਹੋ ਰਿਹਾ ਇੰਨਾ, ਜਿਹੜੇ ਆਪਾਂ ਲੋਕਾਂ ਲਈ ਲੜਦੇ ਸੀ ਆਪਣੇ ਲਈ ਕੋਈ ਨਹੀਂ ਖੜ ਰਿਹਾ। ਆਪਾਂ ਨੂੰ ਦੁਬਾਰਾ ਫੇਰ ਆਪਣੀ ਆਵਾਜ਼ ਬੁਲੰਦ ਕਰਨੀ ਪੈਣੀ ਆ। ਉਨੱਤੀ ਤਰੀਕ ਨੂੰ ਪਿੰਡ ਕੋਟ ਦੁੰਨੇ ਜ਼ਿਲ੍ਹਾ ਬਰਨਾਲੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ, ਜਾਣੀ ਕਿ ਕੱਲ ਨੂੰ ਕੱਲ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਕੰਮ ਵੀਰੋ ਚੱਲਦੇ ਰਹਿਣੇ ਆ, ਪਰ ਇਹੋ ਜਿਹਾ ਬੰਦਾ ਆਪਾਂ ਨੂੰ ਮੁੜ ਕੇ ਨਹੀਂ ਬਿਠਾਉਣਾ। ਪਹਿਲਾਂ ਆਪਾਂ ਬਹੁਤ ਹੀਰੇ ਗਵਾ ਲਏ, ਦੀਪ ਸਿੱਧੂ ਵਰਗੇ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ, ਤੇ ਉਹ ਦੇਖੋ ਉਹਨਾਂ ਦੇ ਕੇਸਾਂ ਵਿੱਚ ਸਰਕਾਰ ਨੇ ਕੀ ਕੀਤਾ, ਕੁਝ ਨਹੀਂ ਕਰਿਆ ਹੈਗਾ, ਉਹ ਉੱਥੇ ਹੀ ਲਟਕ ਰਹੇ ਨੇ। ਤੇ ਜਿਹੜਾ ਸੱਚ ਬੋਲ ਰਿਹਾ ਉਹਨੂੰ ਚੱਕ ਕੇ ਜੇਲ੍ਹ 'ਚ ਬਸ ਪੰਜ ਮਿੰਟ ਸੁੱਟ ਦੋ। ਇਹ ਕੋਈ ਗੱਲ ਤਾਂ ਨਹੀਂ ਹੈਗੀ। ਆਪਾਂ ਨੂੰ ਖੜਨਾ ਪੈਣਾ ਮਿੱਤਰੋ, ਚਾਹੇ ਅੱਜ ਖੜਦੀ ਚਾਹੇ ਕੱਲ ਨੂੰ ਖੜਦੀ ਏ, ਪਰ ਜਿੰਨਾ ਚਿਰ ਆਪਣੇ ਤੇ ਨਹੀਂ ਆਉਂਦੀ ਆਪਾਂ ਓਨਾ ਚਿਰ ਨਹੀਂ ਸਮਝਦੇ ਹੈਗੇ। ਜਦ ਆਪਣੇ ਤੇ ਆਉਂਦੀ ਹੈ ਫਿਰ ਆਪਾਂ ਬਿਲਕਦੇ ਫਿਰਦੇ ਹੁੰਦੇ ਹਾਂ, ਬਾਈ ਤੂੰ ਵੀ ਮੇਰੇ ਨਾਲ ਖੜ ਜਾ, ਤੂੰ ਵੀ ਮੇਰੇ ਨਾਲ ਖੜ ਜਾ। ਫਿਰ ਆਪਾਂ ਲੋਕਾਂ ਨੂੰ ਗਾਲਾਂ ਕੱਢਦੇ ਵੀ ਯਾਰ ਮਾੜੇ ਬੰਦੇ ਨਾਲ ਕੋਈ ਖੜਦਾ ਨਹੀਂ। ਸੱਚ ਨਹੀਂ ਕੋਈ ਨਹੀਂ ਖੜ ਰਿਹਾ ਅੱਜ। ਦੇਖੋ ਹੁਣ ਆਪਾਂ ਆਪਣੇ ਸਾਰੇ ਨਿੱਜੀ ਲਾਈਫ 'ਚ ਲੱਗੇ ਪਏ ਆਂ ਵੀ ਆਪਣਾ ਕੰਮ ਵਧੀਆ ਚੱਲਦਾ, ਆਪਾਂ ਕਿਸ ਤੋਂ ਕੀ ਲੈਣਾ। ਪਰ ਜਿਹੜਾ ਨਜਾਇਜ਼ ਗੱਲ ਆ, ਜਿਹੜੀ ਨਜਾਇਜ਼ ਧੱਕਾ, ਉਹਦੇ ਖਿਲਾਫ ਬੋਲਣਾ ਪੈਣਾ, ਚਾਹੇ ਅੱਜ ਬੋਲੀਏ ਚਾਹੇ ਕੱਲ ਬੋਲੀਏ, ਜਾਂ ਫਿਰ ਜਦ ਆਪਣੇ ਨਾਲ ਹੋਊਗੀ ਫਿਰ ਤਾਂ ਆਪਾਂ ਬੋਲਾਂਗੇ ਹੀ ਬੋਲਾਂਗੇ। ਪਰ ਆਪਾਂ ਇੱਕ ਦੂਜੇ ਜਦ ਆਪਾਂ ਕਿਸੇ ਨਾਲ ਖੜੇ, ਕੱਲ ਨੂੰ ਅਗਲਾ ਆਪਣੇ ਨਾਲ ਖੜੂਗਾ, ਤਾਂ ਖੜਨਾ ਪੈਣਾ ਮਿੱਤਰੋ। ਆਪਣੀ ਜ਼ਮੀਰ ਨੂੰ ਜਗਾਓ, ਹੱਕ ਤੇ ਸੱਚ ਲਈ ਲੜਨਾ ਸਿੱਖੋ।
ਸੋ ਦੁੱਦੂਪੁਰ ਦੇ ਵਾਸੀਆਂ ਨੂੰ ਬਈ ਬੇਨਤੀ ਹੈ, ਕਿਉਂਕਿ ਆਪਾਂ ਨੇ ਹੁਣ ਕੱਲ ਨੂੰ ਕੋਟ ਦੋਨੇ ਪਿੰਡ ਪਹੁੰਚਣਾ ਹੈ, ਵੱਧ ਤੋਂ ਵੱਧ ਗਿਣਤੀ 'ਚ ਆਪਾਂ ਉੱਥੇ ਪਹੁੰਚ ਸਕੀਏ ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗੇ ਕਿ Bhaana Sidhu ਬਾਈ ਨੇ ਕਿੰਨੇ ਚੰਗੇ ਕੰਮ ਕਰੇ ਨੇ। ਕਿਉਂਕਿ ਬਾਈ ਲੋਕ ਉਹਦੇ ਹੀ ਮਗਰੇ ਹੁੰਦੇ ਨੇ ਜਿਹੜਾ ਕੋਈ ਚੰਗੇ ਕੰਮ ਕਰਦਾ। ਨਹੀਂ ਆਪਣੇ ਪਿੰਡ 'ਚ ਕੋਈ ਮਾੜਾ ਬੰਦਾ ਦੇਖ ਲਓ, ਉਹਦੇ ਨਾਲ ਕੋਈ ਨਹੀਂ ਤੁਰਦਾ। ਸੋ ਆਪਣੇ ਗਰੀਬ ਲੋਕਾਂ ਦੇ।
ਕਿੰਨੇ ਏਜੰਟਾਂ ਨੇ ਠੱਗੀਆਂ ਮਾਰੀਆਂ। ਸੋ ਪਹਿਲਾਂ ਤਾਂ ਆਪਣੀ ਉਹ ਮੱਤ ਵਿਗੜੀ ਹੋਈ ਹੈ, ਕਿਉਂਕਿ ਹਰੇਕ ਬੰਦਾ ਹੀ ਐਂ ਕਹਿੰਦਾ ਪੰਜਾਬ ਛੱਡ ਕੇ ਬਾਹਰ ਵਗ ਜਾ। ਸੋ ਆਪਣੇ ਤੇ ਬਾਹਰ ਜਾਣ ਦਾ ਭੂਤ ਸਵਾਰ ਹੁੰਦਾ। ਆਪਾਂ ਜਾਂਦੇ ਹਾਂ ਕਿਸੇ ਏਜੰਟ ਕੋਲੇ ਤੇ ਸਿੱਧਾ ਹੀ ਵੀਹ ਪੱਚੀ ਲੱਖ ਰੁਪਏ ਚ ਉਹ ਆਪਣੇ ਨਾਲ ਠੇਕਾ ਮਾਰ ਲੈਂਦਾ, ਇੰਨੇ ਲੱਖ ਦੇ ਦੇ, ਮੈਂ ਤੈਨੂੰ ਬਾਹਰ ਭੇਜ ਦੂੰਗਾ। ਸੋ ਆਪਾਂ ਕਿਸੇ ਤੋਂ ਪੁੱਛਦੇ ਨਹੀਂ, ਗਿਣਦੇ ਨਹੀਂ, ਚੱਕ ਕੇ ਰੁਪਈਏ ਦੇ ਦਿੰਨੇ ਆ। ਫੇਰ ਜਦ ਉਹ ਨਾ ਤਾਂ ਆਪਾਂ ਨੂੰ ਬਾਹਰ ਭੇਜਦਾ ਤੇ ਨਾ ਕਰਦਾ ਰੁਪਈਏ ਵਾਪਸ। ਫੇਰ ਆਪਾਂ ਜਾਂਦੇ ਆ ਥਾਣੇ ਕਚਹਿਰੀਆਂ। ਥਾਣੇ ਕਚਹਿਰੀਆਂ 'ਚ ਬਾਈ ਆਪਣੀ ਸੁਣਵਾਈ ਹੁੰਦੀ ਨਹੀਂ, ਕਿਉਂਕਿ ਕੁੱਤੀ ਤਾਂ ਚੋਰਾਂ ਨਾਲ ਰਲੀ ਹੋਈ ਆ, ਉਹਨੇ ਭੌਂਕਣਾ ਕੀ ਆ। ਤੇ ਫੇਰ ਜਦ ਪੈਸੇ ਫਸ ਜਾਂਦੇ ਨੇ ਤੇ ਫੇਰ ਆਪਾਂ ਨੂੰ ਯਾਦ ਆਉਂਦਾ ਬਾਈ Bhaana Sidhu, ਕਿਉਂਕਿ ਭਾਨੇ ਸਿੱਧੂ ਬਾਈ ਦੇ ਇੱਕ ਫੋਨ ਤੇ ਆਮ ਲੋਕਾਂ ਦੇ ਪੈਸੇ ਵਾਪਸ ਹੋਏ ਨੇ, ਕਿਉਂਕਿ ਉਹਨੇ ਕਿਹੜਾ ਬਾਈ ਵਿੱਚੋਂ ਕੁਝ ਖੱਟਣਾ ਹੁੰਦਾ। ਹੁਣ ਜਿਹੜੇ ਬੰਦੇ ਦਾ ਪੱਚੀ ਲੱਖ ਰੁਪਈਆ ਵਾਪਸ ਕਰਾਉਂਦਾ, ਉਹ ਵਿੱਚੋਂ ਐ ਵੀ ਕਹਿ ਸਕਦਾ ਵੀ ਮੈਨੂੰ ਦੇ ਦੋ ਲੱਖ ਰੁਪਈਆ, ਮੈਂ ਤੇਰੇ ਇੰਨੇ ਰੁਪਈਏ ਵਾਪਸ ਕਰਾਏ ਨੇ। ਪਰ ਇੱਕ ਵੀ ਬੰਦਾ ਸੱਚ ਕਰਾ ਦਿਓ ਜੇ ਉਹਨੇ ਕਿਸੇ ਤੋਂ ਪੈਸੇ ਖਾਦੇ ਹੋਣ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਕ ਸੱਚਾ ਬੰਦਾ ਜੇਲ੍ਹ 'ਚ ਡੱਕਿਆ ਗਿਆ, ਉਹ ਵੀ ਝੂਠੇ ਪਰਚੇ 'ਚ।
ਸਿਰ ਲਹਾ ਦਾਂਗੇ ਕਾ।
ਸੋ ਹੁਣ ਆਪਾਂ ਨੇ ਵੱਧ ਤੋਂ ਵੱਧ ਇਕੱਠ ਕਰਕੇ ਪਿੰਡ ਕੋਟ ਦੂਨੇ ਪਹੁੰਚਣਾ ਤਾਂ ਜੋ ਆਪਾਂ ਉਹਨੂੰ ਛੁਡਾ ਸਕੀਏ। ਜੇ ਟਾਈਮ ਲੰਘ ਗਿਆ ਫਿਰ ਸਰਕਾਰ ਦਾ ਐ ਨਹੀਂ ਪਤਾ ਵੀ ਕਿੱਥੇ ਪਹੁੰਚਾ ਦੇਵੇ, ਕਿਉਂਕਿ ਪਹਿਲਾਂ ਵੀ ਨਹੀਂ ਪਤਾ ਲੱਗਿਆ, ਆਉਣ ਵਾਲੇ ਦਿਨਾਂ 'ਚ ਵੀ ਨਹੀਂ ਪਤਾ ਲੱਗਣਾ ਵੀ ਜਿਹੜੇ ਨੌਜਵਾਨ ਜੇਲ੍ਹਾਂ 'ਚ ਡੱਕੇ ਸੀ ਵੀ ਉਹ ਕਿੱਥੇ ਨੇ।
ਆਉਣ ਵਾਲੇ ਦਿਨਾਂ 'ਚ ਹੋਰ ਵੀ ਝੂਠੇ ਪਰਚੇ।
ਸਰਕਾਰ ਦਾ ਇਹੋ ਜਿਹੇ ਮਾਸਟਰਮਾਈਂਡ ਨਾਲ ਚੱਲ ਰਹੀ ਹੈ, ਕਿਉਂਕਿ ਭਾਨੇ ਸਿੱਧੂ ਬਾਈ ਨੂੰ ਗੈਂਗਸਟਰਾਂ ਵਾਂਗ ਰੱਖਿਆ ਜਾ ਰਿਹਾ, ਉਹਨੂੰ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਤੇ ਉਹ ਤੇ ਠੰਡਾ ਪਾਣੀ ਪਾਇਆ ਜਾਂਦਾ। ਸੋ ਵੀਰੋ, ਹੁਣ ਬੇਨਤੀ ਹੈ ਸਾਰਿਆਂ ਨੂੰ, ਆਪਾਂ ਨੇ ਉੱਥੇ ਪਹੁੰਚਣਾ, ਕਿਉਂਕਿ ਜੇ ਨਾ ਪਹੁੰਚੇ ਫੇਰ ਕੋਈ ਫਾਇਦਾ ਨਹੀਂ ਹੈਗਾ ਉਹਦੇ ਚੰਗੇ ਕੰਮ ਕਰਿਆਂ ਦਾ।
ਕੱਲ ਨੂੰ ਆਪਣੇ ਲਈ ਖੜਨ ਵਾਲਾ ਕੋਈ ਨਹੀਂ ਰਹਿਣਾ ਮਿੱਤਰੋ, ਜੇ ਆਪਾਂ ਅੱਜ ਬਾਈ ਦੇ ਨਾਲ ਨਾ ਖੜੇ। ਤੇ ਬੇਨਤੀ ਹੈ ਵੀ ਅੱਜ ਜਾਂ ਕੱਲ ਆਪਣੀ ਵੀ ਵਾਰੀ ਆਊਗੀ। ਐ ਨਹੀਂ ਹੈਗਾ ਵੀ ਅੱਜ ਭਾਨੇ ਬਾਈ ਤੇ ਪਰਚਾ ਹੋ ਗਿਆ, ਕੱਲ ਨੂੰ ਆਪਣੀ ਵਾਰੀ ਆਊ। ਤੁਸੀਂ ਘਰੋਂ ਨਿਕਲ ਕੇ ਤਾਂ ਦੇਖੋ, ਹੱਕ ਤੇ ਸੱਚ ਲਈ ਬੋਲ ਕੇ ਤਾਂ ਦੇਖੋ, ਕਿਸੇ ਬੰਦੇ ਲਈ ਖੜ ਕੇ ਤਾਂ ਦੇਖੋ, ਜੇ ਨਾ ਤੁਹਾਨੂੰ ਚੱਕ ਕੇ ਥਾਣੇ 'ਚ ਜਿਹੜੀ ਜੇਲ੍ਹ 'ਚ ਮਾਰਨ। ਤੇ ਕੱਲ ਨੂੰ ਜਾਣੀ ਕਿ ਉਨੱਤੀ ਤਰੀਕ ਨੂੰ ਇਕੱਠ ਰੱਖਿਆ ਗਿਆ ਬਾਈ ਦੇ ਪਿੰਡ, ਸਾਰਿਆਂ ਨੂੰ ਬੇਨਤੀ ਵੀ ਪਹੁੰਚੋ ਹਨਾ। ਆਪਣੇ ਕੰਮ ਚੱਲਦੇ ਰਹਿਣੇ, ਜ਼ਿੰਦਗੀ ਐਂ ਚੱਲਦੀ ਰਹਿਣੀ ਆ, ਪਰ ਉੱਤੇ ਜਾ ਕੇ ਰੱਬ ਨੂੰ ਵੀ ਮੂੰਹ ਦਿਖਾਉਣਾ ਵੀ ਆਪਾਂ ਹੱਕ ਤੇ ਸੱਚ ਲਈ ਬੋਲੇ ਸੀ ਕਿ ਨਾ, ਕਿ ਆਪਾਂ ਉੱਥੇ ਗੁਲਾਮੀ ਗੁਲਾਮੀ ਕਰਕੇ ਆ ਗਏ। ਜ਼ਮੀਰਾਂ ਮਰ ਗਈਆਂ ਆਪਣੀਆਂ ਜਮਾਂ ਹੀ, ਆਪਾਂ ਬੋਲ ਨਹੀਂ ਸਕਦੇ ਕਿਸੇ ਲਈ ਬੰਦੇ ਲਈ। ਇਹਨਾਂ ਨੇ ਸਰਕਾਰ ਨੇ ਇੰਨਾ ਡਰਾਤਾ ਨਾ ਆਪਣੇ ਲੋਕਾਂ ਨੂੰ ਵੀ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਤੋਂ ਵੀ ਡਰਨ ਲੱਗ ਗਏ ਲੋਕ ਵੀ ਹਾਂ ਕਿਸੇ ਆਪਾਂ ਹੱਕ ਤੇ ਸੱਚ ਦੀ ਪੋਸਟ ਵੀ ਪਾ ਦਈਏ ਨਾ, ਉਹ ਵੀ ਬੰਦੇ ਚੱਕ ਲਏ ਸਰਕਾਰ ਨੇ ਵੀ ਆਹ ਜਿਹੜਾ ਕਿਸੇ ਲਈ ਬੋਲਦਾ। ਤੇ ਬੋਲਣਾ ਪੈਣਾ ਆਪਾਂ ਨੂੰ, ਐ ਬਹੁਤਾ ਸਮਾਂ ਚੁੱਪ ਕਰਕੇ ਨਹੀਂ ਚੱਲਣਾ। ਚਾਹੇ Bhaana Sidhu ਹੋ ਗਿਆ, ਚਾਹੇ ਹੋਰ ਨੌਜਵਾਨ ਹੋ ਗਏ ਨੇ ਕਈ ਜਿਨ੍ਹਾਂ ਤੇ ਨਜਾਇਜ਼ ਪਰਚੇ ਕੀਤੇ ਗਏ ਨੇ, ਆਪਾਂ ਨੂੰ ਸਾਰਿਆਂ ਦੇ ਲਈ ਖੜਨਾ ਪੈਣਾ, ਕਿਉਂਕਿ ਵਾਰੀ ਕੱਲ੍ਹ ਨੂੰ ਆਪਣੀ ਵੀ ਆਉਣੀ ਆ ਮਿੱਤਰੋ। ਐ ਨਹੀਂ ਹੈਗਾ ਵੀ ਐ ਚੁੱਪ ਕਰਕੇ ਸਰ ਜੂਗਾ, ਬੋਲਣਾ ਪੈਣਾ ਆਪਾਂ ਨੂੰ।